ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪੱਤਰਕਾਰ ਬੋਲ ਰਿਹਾ ਜੀ New Punjab ਮੀਡੀਆ ਤੋਂ।
ਅੱਛਾ ਜੀ।
ਹਾਂ ਸਰ, ਇੱਕ ਪਿੱਛੇ ਜਿਹੇ ਨਾ ਇੱਕ ਪ੍ਰੋਫੈਸਰ ਘੱਗਾ ਹੈਗੇ ਨੇ, ਉਹਨਾਂ ਦੇ ਇੱਕ ਇੰਟਰਵਿਊ ਆਈ ਸੀਗੀ ਕਿ ਰਾੜਾ ਸਾਹਿਬ ਬਾਰੇ। ਤੁਸੀਂ ਈਸ਼ਰ ਨਗਰ ਵਾਲੇ ਰਾੜਾ ਸਾਹਿਬ ਤੋਂ ਬੋਲ ਰਹੇ ਜੀ?
ਹਾਂ, ਅਸੀਂ ਰਾੜਾ ਸਾਹਿਬ, ਹਾਂਜੀ, ਪੈਲ ਦੇ ਨੇੜੇ ਪੈਂਦਾ ਜੀ।
ਜਿਹੜਾ ਆਪਣਾ ਆਲਮਗੀਰ ਸਾਹਿਬ ਤੋਂ ਅੱਗੇ ਜਾ ਕੇ ਨਹਿਰ ਟੱਪ ਕੇ ਆ ਜਿਹੜਾ?
ਹਾਂਜੀ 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 ਹਾਂਜੀ
ਓਕੇ ਓਕੇ, ਮੈਂ ਨਾ ਇਸ ਗੱਲ ਲਈ ਫੋਨ ਕੀਤਾ ਸੀਗਾ, ਮੈਂ ਜਾਣਨਾ ਚਾਹੁੰਦਾ ਸੀਗਾ ਕਿ ਜਿਹੜੇ ਪ੍ਰੋਫੈਸਰ ਘੱਗਾ ਕਹਿ ਰਹੇ ਨੇ ਕਿ ਮਤਲਬ ਰਾੜਾ ਸਾਹਿਬ ਦੇ ਵਿੱਚ ਲੋਕੀ ਨਾ ਲੈਟਰਿੰਗ ਬਣੀ ਹੋਈ ਆ ਉੱਥੇ, ਉਹਨੂੰ ਮੱਥਾ ਟੇਕਦੇ, ਕਿ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ?
ਹਾਂਜੀ। ਕਿਵੇਂ ਜੀ, ਕਿਹਨੂੰ ਮੱਥਾ ਟੇਕਦੇ ਆ?
ਉੱਥੇ ਕਹਿੰਦੇ ਨੇ ਲੈਟਰਿੰਗ ਬਣੀ ਹੋਈ ਆ, ਜਿਹੜੇ ਕਿ ਈਸਰ ਸਿੰਘ ਜਿਹੜੇ ਸਾਧ ਸੀਗੇ ਉੱਥੇ, ਜਿਹੜੇ ਸੰਤ ਸੀਗੇ, ਉਹਨਾਂ ਦੀ ਇੱਕ ਲੈਟਰਿੰਗ ਬਣੀ ਹੋਈ ਆ ਤੇ ਲੋਕੀ ਉੱਥੇ ਜਾ ਕੇ ਉਸ ਲੈਟਰਿੰਗ ਨੂੰ ਮੱਥਾ ਟੇਕਦੇ ਆ, ਕਹਿੰਦੇ ਉੱਥੇ ਪਖੰਡ ਫੈਲਾ ਰਹੇ ਆ ਲੋਕੀ।
ਹੂੰ ਪਤਾ ਗੱਲ ਕੀ ਆ, ਜਦੋਂ ਤੁਸੀਂ ਐਤਵਾਰ ਨੂੰ ਆ ਕੇ ਦੇਖ ਲਿਓ, ਇੱਥੇ ਪਖੰਡਬਾਜ਼ੀ ਕੋਈ ਨਹੀਂ ਚੱਲਦੀ ਹੈਗੀ।
ਹਾਂਜੀ। ਮੈਂ ਤਾਂ ਸਰ ਮੈਂ ਤਾਂ ਬੜੇ ਚਿਰਾਂ ਤੋਂ ਜਾ ਰਿਹਾ ਵੈਸੇ ਰਾੜਾ ਸਾਹਿਬ, ਆਪਾਂ ਆਲਮਗੀਰ ਸਾਹਿਬ ਜਦੋਂ ਵੀ ਜਾਂਦੇ ਹਾਂ ਨਾ।
ਨਹੀਂ ਪਤਾ, ਮੈਂ ਤੁਹਾਨੂੰ ਅਸਲੀਅਤ ਅਸਲੀਅਤ ਗੱਲ ਇਹ ਆ ਵੀ ਦੇਖੋ, ਜਿੱਥੇ ਮਹਾਂਪੁਰਖਾਂ ਨੇ ਤਪ ਕੀਤਾ ਹੈ ਨਾ, ਠੀਕ ਹੈ, ਵੱਡੇ ਛੋਟੇ ਮਹਾਰਾਜ ਕਹਿੰਦੇ ਆ, ਠੀਕ ਹੈ, ਤੇ ਉਹਨਾਂ ਨੇ ਇੱਥੇ ਜੰਗਲ ਦੇ ਵਿੱਚ ਤਪ ਕੀਤਾ ਜਿੱਥੇ ਕੋਈ ਬੰਦਾ ਜਾ ਵੀ ਨਹੀਂ ਸਕਦਾ ਸੀਗਾ।
ਹਾਂਜੀ। ਹੂੰ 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 ਹੂੰ
ਉਸ ਤੋਂ ਬਾਅਦ ਉਹਨਾਂ ਦਾ ਉਹ ਤਪ ਸਥਾਨ ਬਣ ਗਿਆ, ਉੱਥੇ ਕੋਈ ਜਾਵੇ ਕੋਈ ਨਾ ਜਾਵੇ, ਕਿਸੇ ਨੂੰ ਕਹਿੰਦੇ ਨਹੀਂ ਵੀ ਉੱਥੇ, ਕਿਸੇ ਨੂੰ ਕਿਸੇ ਨੂੰ ਕਹਿੰਦੇ ਨਹੀਂ ਵੀ ਉੱਥੇ ਮੱਥਾ ਟੇਕਣ ਜਾਓ, ਕਿਸੇ ਨੂੰ ਨਹੀਂ ਕਹਿੰਦੇ।
ਹੂੰ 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 ਹੂੰ
ਜਿਹਨੂੰ ਨਹੀਂ ਫਿੱਟ ਉਹ ਦਰਬਾਰ ਸਾਹਿਬ 'ਚ ਨਮਸਕਾਰ ਕਰਕੇ ਵਾਪਸ ਚਲੇ ਜਾਵੇ।
ਹੂੰ ਹੂੰ ਹੂੰ
ਦੇਖੋ ਹੁਣ ਜੇ ਆਪਾਂ ਕੋਈ ਪਰਿਕਰਮਿਆ ਕਰਦੇ ਹਾਂ, ਕਿਤੇ ਵੀ ਲਾ ਲਓ ਆਪਾਂ, ਜਿਹੜੀ ਚੀਜ਼ ਆਪਣੇ ਮਨ 'ਚ ਆਪਣਾ ਮਨ ਝੁਕਦਾ, ਜੇ ਆਪਣਾ ਮਨ ਕਹਿੰਦਾ ਆਪਾਂ ਇੱਥੇ ਮੱਥਾ ਟੇਕਣਾ, ਉਹ ਤਾਂ ਐਵੇਂ ਚ ਜਾਣ ਕੇ ਇੱਕ ਨਾ ਬਸ ਜਾਣ ਬੁੱਝ ਕੇ ਗੱਲਾਂ ਕਰਦੇ ਨੇ।
ਹੂੰ ਹੂੰ ਹੂੰ
ਤੁਸੀਂ ਐਤਵਾਰ ਨੂੰ ਕਦੇ ਆ ਕੇ ਦੇਖ ਲਿਓ। ਕਿਹੜੀ ਜਗ੍ਹਾ ਤੋਂ ਬੋਲਦੇ ਹੋ, ਪਿੰਡ ਕਿਹੜਾ?
ਮੈਂ ਲੁਧਿਆਣੇ ਤੋਂ ਬੋਲ ਰਿਹਾ, ਮੇਨ ਲੁਧਿਆਣੇ ਸਿਟੀ ਤੋਂ ਬੋਲ ਰਿਹਾ।
ਲੁਧਿਆਣੇ।
ਹੂੰ ਹੂੰ
ਦੇਖੋ ਗੱਲ ਸੁਣੋ ਵੀ ਇੱਥੇ ਪਖੰਡਬਾਜ਼ੀ ਵਾਲੀ ਕੋਈ ਗੱਲ ਨਹੀਂ ਚੱਲਦੀ ਹੈਗੀ। ਇਹ ਜਾਣ ਕੇ ਬਸ ਇੱਕ ਹੁਣ ਇੱਕ ਪਹਿਲਾਂ ਕਿਸੇ ਨੇ ਪਾਤੀ, ਕਹਿੰਦੇ ਜੀ ਵੀ ਵੱਡੇ ਮਹਾਰਾਜ ਫੌਜ 'ਚ ਸੀਗੇ, ਨਾਂ ਤਾਂ ਪੁੱਠਾ ਹੀ ਲਿਆ ਉਹਨਾਂ ਨੇ, ਸਿੱਧਾ ਨਾਂ ਲਿਆ, ਕਹਿੰਦੇ ਫੌਜ ਸੀ, ਇਹ ਸਰਕਾਰ ਦੇ ਬੰਦੇ ਸੀਗੇ।
ਹੂੰ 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 ਓਕੇ।
ਅੱਜ ਤੋਂ ਚਾਰ ਤਿੰਨ ਚਾਰ ਸਾਲ ਪਹਿਲਾਂ ਦੀ ਗੱਲ ਹੈ।
ਹੂੰ ਹੂੰ ਹੂੰ
ਵੱਡੇ ਮਹਾਰਾਜ ਤਾਂ ਫੌਜ 'ਚ ਰਹੇ ਹੀ ਨਹੀਂ ਗੇ ਨਾ, ਵੱਡੇ ਮਹਾਰਾਜ ਤਾਂ ਫੌਜ 'ਚ ਰਹੇ ਹੀ ਨਹੀਂ ਗੇ।
ਹੂੰ ਹੂੰ ਹੂੰ
ਕਿਸੇ ਨੂੰ ਪਹਿਲਾਂ ਇਹ ਪਹਿਲਾਂ ਖੋਜ ਤਾਂ ਕਰਦੇ ਨਹੀਂ ਗੇ, ਜੋ ਕੁਛ ਆਉਂਦਾ ਮੂੰਹ 'ਚ ਬੋਲੀ ਜਾਂਦੇ ਬੈਠੇ।
ਹਾਂ, ਮੈਂ ਪਹਿਲੀ ਵਾਰ ਵੀਡੀਓ ਵੇਖੀ ਆ ਫੇਸਬੁੱਕ ਤੇ, ਮੈਂ ਕਿਹਾ ਯਾਰ ਪਹਿਲਾਂ ਇੱਕ ਵਾਰੀ ਫੋਨ ਕਰਕੇ ਪੁੱਛੀਏ।
ਛੋਟੇ ਇਹ ਤਾਂ
ਮੈਂ ਕਿਹਾ ਚਲੋ ਜਿਹੜਾ ਕਵਰਿੰਗ ਹੈਗੀ ਉਹ ਤਾਂ ਚਲੋ ਬਾਅਦ ਚ ਕਰਾਂਗੇ, ਇੱਕ ਵਾਰੀ ਜਾ ਕੇ ਲੋਕਾਂ ਨਾਲ ਪੁੱਛਾਂਗੇ, ਗੱਲਬਾਤ ਤਾਂ ਕਰਾਂਗੇ।
ਨਹੀਂ, ਦੇਖੋ ਇੱਕ ਮਿੰਟ, ਇੱਕ ਬੇਨਤੀ ਸੁਣੋ ਨਾ,
ਹੂੰ
ਆਪਾਂ ਕੋਈ ਵੀ ਅਸਥਾਨ ਹੁੰਦਾ, ਚਾਹੇ ਗੁਰੂ ਮਹਾਰਾਜ ਦਾ ਸਥਾਨ ਆ ਨਾ, ਚਾਹੇ ਦਰਬਾਰ ਸਾਹਿਬ ਆਪਾਂ ਜਾਂਦੇ ਆ, ਆਪਣਾ ਜੇ ਆਪਣਾ ਮਨ ਕਰਦਾ ਮੱਥਾ ਟੇਕ ਲਓ, ਨਹੀਂ ਕਰਦਾ ਨਾ ਕਰ ਦਿਓ, ਜਿੱਥੇ ਨਹੀਂ ਕਰਦਾ ਹੈਗਾ।
ਹੂੰ ਹੂੰ ਹੂੰ
ਕੋਈ ਵੀ ਆਪਾਂ ਜੇ ਜਗ੍ਹਾ ਜਾਂਦੇ ਆ, ਇਹ ਤਾਂ ਕਿਵੇਂ ਜਾਣ ਕੇ ਨਾ ਬਸ ਪ੍ਰਾਪੂ ਕੰਡਾ ਕਰਨ ਦਾ, ਇੱਥੇ ਸੰਗਤ ਦਾ ਕੋਈ ਘਾਟਾ ਨਹੀਂ ਪਿਆ ਹੈਗਾ।
ਹੂੰ ਹੂੰ ਹੂੰ
ਜਦ ਹੀ ਲੋਕ ਨਿੰਦਿਆ ਕਰਨ ਲੱਗੇ ਆ, ਸੰਗਤ ਉਦੋਂ ਦਸ ਗੁਣਾ ਵੱਧ ਗਈ ਆ।
ਹੂੰ ਤੇ ਕਈ ਲੋਕੀ ਵਿੱਚ ਕਮੈਂਟਾਂ ਦੇ ਵਿੱਚ ਇਹ ਵੀ ਕਹਿ ਰਹੇ ਨੇ, ਕਹਿੰਦੇ ਤੁਸੀਂ ਸਿੱਖ ਧਰਮ ਦੇ ਵਿੱਚ ਹੈਗੇ ਹੋ, ਸਿੱਖ ਹੋ ਕੇ ਤੁਸੀਂ ਇੱਦਾਂ ਦੀਆਂ ਗੱਲਾਂ ਕਰ ਰਹੇ ਹੋ, ਤਾਂ ਕਰਕੇ ਲੋਕੀ ਹਾਲੇ ਤੱਕ ਜਰਦੇ ਪਏ ਆ, ਨਾਲੇ ਤੁਸੀਂ ਬਜ਼ੁਰਗ ਹੈਗੇ ਹੋ ਤਾਂ ਕਰਕੇ ਲੋਕੀ ਤੁਹਾਨੂੰ ਛੱਡ ਰਹੇ ਆ। ਕਹਿੰਦੇ ਜੇ ਕਿਤੇ ਆਹ ਗੱਲ ਮਤਲਬ ਕਿਸੇ ਹਿੰਦੂ ਬੰਦੇ ਨੇ ਕੀਤੀ ਹੁੰਦੀ ਜਾਂ ਕੋਈ ਜਵਾਨ ਬੰਦੇ ਨੇ ਜਾਂ ਕਿਸੇ ਜਵਾਕ ਨੇ ਕੀਤੀ ਹੁੰਦੀ ਤੇ ਹੁਣ ਤੱਕ ਮਤਲਬ ਉਹਦਾ ਸੌਦਾ ਲੱਗ ਗਿਆ ਹੁੰਦਾ।
ਉਹ ਬ- ਦੇਖੋ ਗੱਲ ਇਹ ਆ ਨਾ ਵੀ ਇਹ ਨਿੰਦਕਾਂ ਨੇ ਨਿੰਦਿਆ ਕਰਨੀ ਹੈ।
ਹਾਂ।
ਭਗਤ ਕਬੀਰ ਜੀ ਨੂੰ, ਭਗਤ ਨਾਮਦੇਵ ਜੀ ਨੂੰ ਨਿੰਦਕਾਂ ਨੇ ਕਿੰਨਾ ਕੁਛ ਕਿਹਾ ਸੀਗਾ।
ਹੂੰ। ਹੂੰ।
ਉਹਨਾਂ ਨੂੰ ਹਾਥੀ ਦੇ ਮੂਹਰੇ ਬੰਨ੍ਹ ਬੰਨ੍ਹ ਕੇ ਸਿੱਟਤਾ, ਭਗਤ ਜੀ ਕਬੀਰ ਜੀ ਨੂੰ ਦਰਿਆ ਦੇ ਵਿੱਚ ਸਿੱਟਤਾ, ਉਹਨਾਂ ਨੂੰ ਬਖਸ਼ਿਆ ਕਿਸੇ ਨੇ?
ਹੂੰ। ਹੂੰ। ਹੂੰ।
ਤੁਸੀਂ ਇਤਿਹਾਸ ਪੜ੍ਹ ਲਓ, ਜਿੰਨੇ ਆਪਣੇ ਭਗਤ ਗੁਰੂ ਗ੍ਰੰਥ ਸਾਹਿਬ 'ਚ ਨਾਂ ਆਉਂਦੇ ਨੇ ਨਾ, ਜੇ ਤਾਂ ਉਹਨਾਂ ਨੂੰ ਬਖਸ਼ਿਆ ਹੋਵੇ ਲੋਕਾਂ ਨੇ, ਗੁਰੂ ਨਾਨਕ ਪਾਤਸ਼ਾਹ ਨੂੰ ਕਮਲਾ ਕਹਿਤਾ ਗੁਰੂ ਲੋਕਾਂ ਨੇ।
ਹੂੰ। ਹਾਂ। ਹੂੰ। ਹਾਂ, ਨਿੰਦਿਆ ਤਾਂ ਸਾਰਿਆਂ ਦੀ ਹੋਈ ਜੀ, ਵੱਡੇ ਵੱਡੇ ਮਹਾਂਪੁਰਖਾਂ ਦੀ ਵੀ ਹੋਈ।
ਗੁਰੂ ਨਾਨਕ ਪਾਤਸ਼ਾਹ ਨੂੰ ਹਰ ਇੱਕ ਹੈ ਨਹੀਂ, ਦੇਖੋ ਨਾ, ਗੁਰੂ ਨਾਨਕ ਪਾਤਸ਼ਾਹ ਨੂੰ ਇੱਕ ਨੇ ਹਰ ਇੱਕ ਨੇ ਤਾਂ ਪਛਾਣਿਆ ਨੀ ਗਾ ਹੈਗਾ।
ਹੂੰ।
ਹਾਂ, ਇਹ ਜਿਹੜੇ ਕਰਦੇ ਉਹਨਾਂ ਨੂੰ ਕਰੀ ਜਾਣ ਦਿਓ, ਉਹਨੂੰ ਆਪਦਾ ਕੰਮ ਕਰਨ ਦਿਓ।
ਹਾਂ।
ਜਿਹਨੇ ਸਹੀ ਲਾਈਨ ਤੇ ਗੁਰੂਆਂ ਦੇ ਮੁਤਾਬਕ ਚੱਲਣਾ ਹੈਗਾ, ਉਹ ਆਪਦਾ ਚੁੱਪ ਕਰਕੇ ਚੱਲੀ ਚੱਲ।
ਹੂੰ। ਹੂੰ ਹੂੰ
ਇਹ ਇਹ ਤਾਂ ਚੱਲੀ ਜਾਣਾ, ਇਹ ਕੰਮ ਮੁੱਕਣਾ ਨਹੀਂ ਕੰਮ।
ਹੂੰ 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 ਨਹੀਂ, ਮੈਂ ਤਾਂ ਹੀ ਕਿਹਾ, ਮੈਂ ਕਿਹਾ ਚਲੋ ਇੱਕ ਵਾਰੀ ਫੋਨ ਤੇ ਗੱਲ ਕਰ ਲੈਂਦੇ ਹਾਂ, ਉਸ ਤੋਂ ਬਾਅਦ ਚਲੋ।
ਚਲੋ ਇੱਕ ਤੁਹਾਨੂੰ ਮੈਂ ਅਸਲੀ ਤੁਹਾਨੂੰ ਸਹੀ ਗੱਲ ਦੱਸਾਂ, ਜਿਹੜੇ ਹੁਣ ਮਹਾਂਪੁਰਖ ਨੇ ਇਸ ਟਾਈਮ, ਠੀਕ ਹੈ, ਉਹ ਪੜ੍ਹੇ ਲਿਖੇ ਵੀ ਜ਼ਿਆਦਾ ਨੇ, ਤੇ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਸਕਰੀਨਾਂ ਦੇ ਵਿੱਚ ਰਾਗੀ ਸਿੰਘ ਸ਼ਬਦ ਪੜ੍ਹਦੇ ਨੇ, ਵੱਡੀਆਂ ਲੱਗੀਆਂ ਨਾ ਚਾਰ ਸਕਰੀਨਾਂ ਦਰਬਾਰ ਸਾਹਿਬ,
ਹਾਂਜੀ। ਹੂੰ। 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 ਹਾਂਜੀ।
ਉਹ ਇਹਨਾਂ ਨੇ ਕੀਤਾ ਸਾਰਾ ਕੁਛ।
ਹਾਂ ਹਾਂ।
ਉਸ ਤੋਂ ਬਾਅਦ ਉਹਨਾਂ ਨੇ ਬਦਲੀ ਕਰਤਾ, ਉਹ ਕਹਿ ਨਹੀਂ ਸਕਦੇ। ਹੁਣ ਵੀ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ, ਇਹਨਾਂ ਨੂੰ ਬੁਲਾਉਂਦੇ ਆ ਉੱਥੇ।
ਹੂੰ। ਹੂੰ ਹੂੰ।
ਇੰਨਾ ਗੁਰੂ ਗ੍ਰੰਥ ਸਾਹਿਬ ਦਾ ਜਿੰਨੇ ਟੀਕੇ ਕੀਤੇ ਹੋਏ ਆ ਸਾਰਿਆਂ ਦੇ ਉਹਨਾਂ ਨੇ ਨੈੱਟ ਤੇ ਪਾਏ ਨੇ।
ਹੂੰ ਹੂੰ ਹੂੰ। ਕਈ ਲੋਕੀ ਸਰ ਉਹਦੇ ਵਿੱਚ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਵੀ ਗੁਰਦੁਆਰਾ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਬੰਧਕ ਕਮੇਟੀ ਦੇ ਵਿੱਚ ਆਉਂਦੇ ਨੇ, ਉੱਥੇ ਤਾਂ ਚਲੋ ਠੀਕ ਆ, ਪਰ ਜਿਹੜੇ ਇਹਨਾਂ ਤੋਂ ਬਾਹਰ ਚੱਲਦੇ ਆ, ਕਹਿੰਦੇ ਉਹ ਸਾਰੇ ਪਖੰਡਵਾਦ ਫੈਲਾ ਰਹੇ ਆ।
ਤੇ ਉਹ ਫਿਰ ਜੇ ਹੁਣ ਇਹ ਨਹੀਂ, ਪਤਾ ਗੱਲ ਕੀ ਆ, ਮੇਰੇ ਕੋਲ ਦੇਖੋ, ਅੱਜ ਤੋਂ ਤੁਸੀਂ ਚਾਹੇ ਸੌ ਸਾਲ ਪਿੱਛੇ ਚਲੇ ਜਾਓ, ਠੀਕ ਹੈ, ਸੌ ਸਾਲ ਚਾਹੇ ਡੇਢ ਸੌ ਸਾਲ ਪਿੱਛੇ ਚਲੇ ਜਾਓ, ਚਾਹੇ ਦੋ ਸੌ ਸਾਲ ਪਿੱਛੇ ਚਲੇ ਜਾਓ, ਤੁਸੀਂ ਕਿਸੇ ਮਹਾਂਪੁਰਖ ਦਾ ਡੇਰਾ ਪਹਿਲਾਂ ਵੀ ਸੀਗੇ, ਨਾਲ ਹੀ ਤਾਂ ਗੱਲ ਨਹੀਂ ਸੀਗੀ।
ਹਾਂ। ਹੂੰ। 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 ਹੂੰ।
ਜੇ ਹੁਣ ਕੋਈ ਵੀ ਧਰਮ ਆ, ਉਹਦੇ ਵਿੱਚ ਬੰਦੇ ਮਾੜੇ ਵੀ ਹੁੰਦੇ ਆ, ਚੰਗੇ ਵੀ ਹੁੰਦੇ ਆ, ਚਾਹੇ ਕੋਈ ਵੀ, ਚਾਹੇ ਚਾਹੇ ਕੋਈ ਦੁਨਿਆਵੀ ਮਹਿਕਮਾ ਲਾ ਲਓ, ਚਾਹੇ ਇੱਧਰ ਲਾ ਲਓ, ਸਾਰੇ ਪਾਸੇ ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ।
ਹੂੰ। ਹੂੰ। ਹੂੰ ਹੂੰ।
ਹਾਂ, ਇਹ ਨਹੀਂ ਹੁੰਦਾ ਵੀ ਨਾ ਹੋਣ, ਹੁੰਦੇ ਆ।
ਹੂੰ ਹੂੰ।
ਸਾਰੇ ਚੰਗੇ ਵੀ ਨਹੀਂ ਹੋ ਸਕਦੇ, ਸਾਰੇ ਮਾੜੇ ਵੀ ਨਹੀਂ ਹੋ ਸਕਦੇ ਹੈਗੇ।
ਹੂੰ, ਉਹ ਤਾਂ ਹੈ ਜੀ।
ਹੁਣ ਚੌਵੀ ਘੰਟੇ ਲੰਗਰ ਇੱਥੇ ਚੱਲਦਾ ਹੈਗਾ, ਕਿਸੇ ਤੋਂ ਮੰਗ ਕਿਸੇ ਤੋਂ ਮੰਗਣ ਨਹੀਂ ਜਾਂਦੇ ਵੀ ਸਾਨੂੰ ਉਗਰਾਹੀ ਦਿਓ।
ਹਾਂ। ਹਾਂ। ਹੂੰ।
ਸਾਰਿਆਂ ਤੋਂ ਵੱਡੀ ਗੱਲ ਤਾਂ ਇਹ ਦੇਖ ਲਓ ਨਾ,
ਹਾਂ।
ਜੇ ਤਾਂ ਮੰਗਣ ਗਏ ਹੁਣ, ਹਾਂ, ਰਾੜਾ ਸਾਹਿਬ ਦਾ ਨਾਂ ਲੈ ਕੇ ਲੋਕ ਮੰਗਦੇ ਨੇ, ਰਾੜਾ ਸਾਹਿਬ 'ਚ ਉਹਨਾਂ ਤੇ ਵੀ ਨਹੀਂ ਕਿਸੇ ਨੂੰ, ਬਸ ਉਹਨਾਂ ਦਾ ਬਾਈਕਾਟ ਕੀਤਾ ਹੋਇਆ ਇਹਨਾਂ ਨੇ, ਜਿਹੜਾ ਰਾੜਾ ਸਾਹਿਬ ਦਾ ਨਾਂ ਲੈ ਕੇ ਮੰਗਦੇ ਨੇ ਨਾ ਲੋਕ, ਇੱਥੇ ਰਾੜਾ ਸਾਹਿਬ ਨੇ ਉਹਨਾਂ ਦਾ ਬਾਈਕਾਟ ਕੀਤਾ।
ਹਾਂ। ਹਾਂ ਹਾਂ। ਹਾਂ।
ਦੱਸ, ਕਹਿੰਦੇ ਵੀ ਜੋ ਮਰਜ਼ਾਦਾ ਇੱਥੇ ਪੁਰਾਣੀ ਚੱਲੀ ਜਾਂਦੀ ਉਹਦੇ ਮੁਤਾਬਕ ਚੱਲੀ ਜਾਣੀ ਆ।
ਓਕੇ। ਹੂੰ ਹੂੰ ਹੂੰ।
ਜੇ ਤਾਂ ਇੱਥੇ ਗੁਰਬਾਣੀ ਨਾ ਪੜ੍ਹੀ ਜਾਵੇ, ਜੇ ਤਾਂ ਹੋਵੇ ਵੀ ਕੋਈ ਪਖੰਡਬਾਜ਼ੀ, ਪਹਿਲਾਂ ਦੇਖੋ ਵੀ ਹੈ ਵੀ ਆ ਪਖੰਡਬਾਜ਼ੀ।
ਹੂੰ, ਸਹੀ ਗੱਲ।
ਜਿਹਨੂੰ ਭੋਰਾ ਸਾਹਿਬ 'ਚ ਨਹੀਂ ਫਿੱਟ ਹੈਗਾ ਮੱਥਾ ਟੇਕਣ ਦਾ, ਨਾ ਜਾਵੇ ਉੱਥੇ, ਕੋਈ ਨਹੀਂ ਕਹਿੰਦਾ ਵੀ ਉੱਥੇ ਜਾਓ, ਨਾ ਤਾਂ ਕੋਈ ਲੈ ਕੇ ਜਾਂਦਾ ਉੱਥੇ।
ਹੂੰ। ਨਹੀਂ, ਅਸੀਂ ਪਿੱਛੇ ਵੀ ਮਤਲਬ ਅਸੀਂ ਵੀ ਆਉਂਦੇ ਜਾਂਦੇ ਰਹੇ ਹਾਂ, ਅਸੀਂ ਵੀ ਕਵਰੇਜ ਕਰਦੇ ਹਾਂ, ਨਾ ਕੋਈ ਪੱਤਰਕਾਰ ਦੀ ਆਪਾਂ ਵੀਡੀਓ ਵੇਖੀ, ਨਾ ਕਿਸੇ ਮੀਡੀਆ 'ਤੇ ਵੇਖੀ। ਅਸੀਂ ਬਸ ਦੋ ਚਾਰ ਦਿਨ ਪਹਿਲਾਂ ਹੀ ਇੱਕ ਪ੍ਰੋਫੈਸਰ ਘੱਗਾ ਹੈਗੇ ਨੇ, ਉਹਨਾਂ ਦੀ ਆਪਾਂ ਵੀਡੀਓ ਵੇਖੀ, ਕੋਈ ਇੰਟਰਵਿਊ ਲੈ ਰਿਹਾ ਸੀ ਕੋਈ ਬੰਦਾ ਉਹਨਾਂ ਦੀ, ਅਤੇ ਤਾਂ ਜਾ ਕੇ ਸਾਡੇ ਮਨ ਦੇ ਵਿੱਚ ਖਿਆਲ ਆਇਆ, ਮੈਂ ਕਿਹਾ ਯਾਰ ਇੱਦਾਂ ਤਾਂ ਹੋ ਨਹੀਂ ਸਕਦਾ। ਮੈਂ ਕਿਹਾ ਚਲੋ ਆਪਾਂ ਵੀ ਜਾਂਦੇ ਹੀ, ਆਪਾਂ ਵੀ ਨਤਮਸਤਕ ਹੁੰਦੇ ਹਾਂ ਉੱਥੇ, ਅਤੇ ਮੈਂ ਕਿਹਾ ਇੱਕ ਵਾਰੀ ਚਲੋ ਗੱਲ ਕਰਦੇ ਹਾਂ, ਮੈਂ ਨੰਬਰ ਮੈਂ ਕਿਹਾ ਦੇਖਦੇ ਹਾਂ ਗੂਗਲ ਦੇ ਉੱਪਰ, ਤਾਂ ਮੈਂ ਤੁਹਾਨੂੰ ਫੋਨ ਲਾਇਆ।
ਹਾਂ ਹਾਂ ਤੁਸੀਂ ਨਾ ਦੇਖੋ, ਜੇ ਤਾਂ ਸ਼ਰਧਾ ਭਾਵਨਾ ਦੇ ਮੁਤਾਬਕ ਹਨਾ, ਤੁਹਾਨੂੰ ਮੈਂ ਦੱਸਦਾ, ਸੁਲੇਮਾਨ ਪ੍ਰੇਤ ਹੋਇਆ, ਉਹ ਤਾਂ ਸੁਣੀ ਹੋਊਗੀ।
ਹੂੰ। ਹੂੰ।
ਸੁਲੇਮਾਨ ਪ੍ਰੇਤ ਦੀ ਸੁਣੀ ਆ ਰਿਕਾਰਡਿੰਗ?
ਹੂੰ।
ਚਲੋ ਸੁਣ ਲਿਓ ਨੈੱਟ ਤੇ।
ਹੂੰ ਹੂੰ।
ਉਹ ਉਸ ਸਮੇਂ ਦੀ ਆ ਜਦੋਂ ਰਿਕਾਰਡਿੰਗਾਂ ਦਾ ਸਮਝ ਲਓ ਪ੍ਰਬੰਧ ਵੀ ਨਹੀਂ ਹੁੰਦਾ ਸੀਗਾ ਦੁਨੀਆ ਤੇ,
ਹੂੰ ਹੂੰ।
ਠੀਕ ਹੈ। ਫਿਰ ਉਹ ਜਿਹੜਾ ਬੰਦੇ ਨੇ ਜਨਮ ਲਿਆ ਸੀਗਾ, ਉਹ ਆਪਦਾ ਪਿਛਲਾ ਜਨਮ ਸਾਰਾ ਕੁਛ ਦੱਸਦਾ ਹੁੰਦਾ ਸੀਗਾ।
ਹੂੰ। ਹਾਂ। ਹਾਂ ਹਾਂ।
ਫਿਰ ਛੋਟੇ ਮਹਾਰਾਜ ਦੇ ਸਿਰ ਤੇ ਹੱਥ ਰੱਖਤਾ, ਉਹ ਭੁੱਲ ਗਿਆ ਸਾਰਾ ਕੁਛ।
ਹਾਂ।
ਤੇ ਇਹ ਤਾਂ ਦੇਖੋ ਗੱਲ ਇਹ ਆ ਵੀ ਸਾਧੂ ਮਹਾਤਮਾ 'ਚ ਸ਼ਕਤੀ ਹੁੰਦੀ ਆ, ਨਾਲ ਹੀ ਤਾਂ ਗੱਲ ਹੀ ਨਹੀਂ ਗੀ।
ਹਾਂ ਹਾਂ ਹਾਂ।
ਜੇ ਕੋਈ ਕਹਿ ਦੇਵੇ ਨਹੀਂ ਹੁੰਦੇ, ਜਿਹੜੇ ਦਸ ਦਸ ਘੰਟੇ ਸਮਾਧੀ ਲਾਉਂਦੇ ਨੇ ਸਾਧੂ ਮਹਾਤਮਾ ਜਿੰਨੇ ਵੀ ਹੋਇਆ ਪੁਰਾਤਨ, ਉਹ ਰੱਬ ਨੂੰ ਹੀ ਪ੍ਰਾਪਤ ਹੋਏ ਨੇ, ਹੋਰ ਕਿਹਨੂੰ ਹੋਏ ਆ?
ਹਾਂ। ਹਾਂ। ਹਾਂ।
ਉਹ ਕਿਹਦੇ ਵਾਸਤੇ ਕਰਦੇ ਸੀਗੇ?
ਹਾਂ ਹਾਂ, ਸਹੀ ਗੱਲ।
ਜਾਂ ਉਹਨਾਂ ਨੇ ਆਪਦੀ ਘਰ ਦੀ ਜਾਇਦਾਦ ਬਣਾ ਲਈ ਹੋਵੇ ਤਾਂ ਵੀ ਬੰਦਾ ਕਹਿ ਦੇਵੇ।
ਹਾਂ। ਅੱਛਾ।
ਦੇਖੋ ਛੋਟੇ ਮਹਾਰਾਜ, ਵੱਡੇ ਮਹਾਰਾਜ, ਇਹਨਾਂ ਦਾ ਜੋ ਘਰੇ ਘਰੇ ਘਰ ਨਾਲ ਤਾਂ ਲਿੰਕ ਖਤਮ ਹੀ ਸੀਗਾ ਬਿਲਕੁਲ ਹੀ।
ਹਾਂ
ਹਾਂ
ਹਾਂ।
ਹਾਂ ਇਹ ਨਾ
ਚਲੋ ਠੀਕ ਹੈ ਭਾਈ ਸਾਹਿਬ, ਬਹੁਤ ਵਧੀਆ ਜਾਣਕਾਰੀ ਤੁਸੀਂ ਸਾਂਝੀ ਕੀਤੀ ਸਾਡੇ ਨਾਲ, ਅਤੇ ਕੋਈ ਗੱਲ ਨਹੀਂ, ਅਸੀਂ ਇੱਕ ਵਾਰੀ ਆਵਾਂਗੇ, ਗੇੜਾ ਮਾਰਾਂਗੇ ਅਤੇ ਸੰਗਤਾਂ ਨਾਲ ਵੀ ਅਸੀਂ ਗੱਲਾਂ ਬਾਤਾਂ ਕਰਾਂਗੇ।
ਹਾਂਜੀ ਹਾਂਜੀ ਇਹ ਨਾ ਤੁਸੀਂ ਇਹ ਪ੍ਰਾਪ ਦੇਖੋ ਗੱਲ ਇਹ ਆ, ਉਤੋਂ ਦੇਖੋ ਕੋਈ ਵੀ ਲਾ ਲਓ ਜਗ੍ਹਾ, ਉੱਥੇ ਮੱਥਾ ਟੇਕਣਾ, ਉਹ ਕਿਸੇ ਦੀ ਸ਼ਰਧਾ ਨਾ ਟੇਕੇ ਜਾਵੇ ਹੀ ਨਾ।
ਹੂੰ। ਹੂੰ ਹੂੰ, ਸਹੀ ਗੱਲ ਆ।
ਜੇ ਤਾਂ ਉੱਥੇ ਖੜ੍ਹ ਕੇ ਬੰਦਾ ਮੱਥਾ ਟਿਕਾਉਂਦਾ ਹੋਵੇ, ਜਿੱਥੇ ਤੁਹਾਡਾ ਹੁਣ ਘਰ ਲਾ ਲਓ ਤੁਸੀਂ, ਆਪਦਾ ਮਕਾਨ ਲਾ ਲਓ, ਤੁਹਾਡੇ ਉੱਥੇ ਸਾਰਾ ਸਮਾਨ ਪਿਆ, ਜੋੜੇ ਵੇ ਤੇ ਲੈਟਰਿਨ ਬਾਥਰੂਮ ਸਾਰਾ ਕੁਛ ਆ ਘਰ ਦੇ ਵਿੱਚ।
ਹਾਂ। ਹਾਂ। ਹਾਂ।
ਇਹ ਤਾਂ ਹੁਣ ਜੇ ਕੋਈ ਉੱਥੇ ਬੰਦਾ ਜਾ ਕੇ ਉਹਦੀ ਸ਼ਰਧਾ ਭਾਵਨਾ ਹੈਗੀ, ਭਗਤ ਨਾਮਦੇਵ ਜੀ ਨੇ ਪੱਥਰ 'ਚ ਪ੍ਰਗਟ ਕਰ ਲਿਆ ਕਰ ਲਿਆ ਰੱਬ ਨੂੰ।
ਹਾਂ। ਹਾਂ।
ਤਾਂ ਦੇਖੋ ਨਾ, ਇਹ ਇਹ ਨਹੀਂ ਮੁੱਕਣਾ ਕੰਮ ਦੁਨੀਆ ਦਾ, ਆਪਦੀ ਲਾਈਨ ਸਹੀ ਚੱਲੀ ਚੱਲੋ।
ਹਾਂ। ਹਾਂ ਹਾਂ ਹਾਂ, ਆਹੋ, ਜ਼ੋਰ ਜ਼ਬਰ ਤਾਂ ਹੈ ਨਹੀਂ ਕਿਸੇ 'ਤੇ।
ਹਾਂ ਹਾਂ ਹੁਣ ਕਲਯੁੱਗ ਦਾ ਪ੍ਰਭਾਵ ਜ਼ਿਆਦਾ ਹੈਗਾ, ਹਰ ਇੱਕ ਦੀ ਮੱਤ ਜਾਣੀ ਭ੍ਰਿਸ਼ਟ ਹੋਈ ਪਈ ਆ, ਕੋਈ ਭਾਗਾਂ ਵਾਲਾ ਹੀ ਬਚਿਆ ਹੋਇਆ ਇਹ ਚੀਜ਼ਾਂ ਤੋਂ, ਠੀਕ ਹੈ ਕਿ ਨਹੀਂ?
ਹਾਂ ਹਾਂ। ਹਾਂ ਹਾਂ ਹਾਂ।
ਹਾਂ, ਜਿਹੜੇ ਕੋਈ ਨਾਮ ਜਪਦੇ ਆ ਉਹੀ ਕਲਯੁੱਗ ਦੇ ਬਚ ਸਕਦੇ ਆ, ਨਹੀਂ
ਹੂੰ। ਹਾਂ, ਚਲੋ ਠੀਕ ਹੈ ਭਾਈ ਸਾਹਿਬ, ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ ਹੈ, ਧੰਨਵਾਦ।
ਉਹਨਾਂ ਨੂੰ ਐਂ ਪੁੱਛ ਲਓ। ਨਹੀਂ, ਇੱਕ ਮੈਂ ਤੁਹਾਨੂੰ ਦੱਸਦਾ ਕਿ ਵੀ ਪੰਜ ਸੱਤ ਘੰਟੇ ਨਾਮ ਜਪਿਆ ਤੁਸੀਂ ਉੱਠ ਕੇ, ਜਿਹੜੇ ਇਹ ਇੰਟਰਵਿਊ ਦਿੰਦੇ ਕਿ ਪੰਜ ਸੱਤ ਘੰਟੇ ਨਾਮ ਜਪਿਆ, ਫਿਰ ਤਾਂ ਅਸੀਂ ਮੰਨ ਲੈਣਾ ਸੱਚ ਤੁਹਾਡਾ।
ਹਾਂਜੀ। ਹੂੰ। ਹਾਂ, ਸਹੀ ਗੱਲ ਹੈ।
ਚਲੋ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।